ਗੁਰਮੁਖ ਪਿਆਰੀ ਸਾਸ ਸੰਗ ਜੀਓ ਭਾਈ ਬਹਿਲੋ ਇਹ ਇੱਕ ਨੌਜਵਾਨ ਪਿੰਡ ਸਫੜੇ ਜਿਹੜਾ ਕਿ ਤਹਿਸੀਲ ਬਰਨਾਲਾ ਦਾ ਰਹਿਣ ਵਾਲਾ ਇੱਕ ਨਗਾਹੇ ਵਾਲੇ ਪੀਰ ਸਖੀ ਸਰਵਰ ਦਾ ਚੇਲਾ ਸੀ ਹਰ ਸਾਲ ਸੰਗ ਲੈ ਕੇ ਇਹ ਨਗਾਹੇ ਜ਼ਿਲ੍ਹਾ ਗੁਜਰਾਵਾਲੇ ਜਾਂਦਾ ਹੁੰਦਾ ਸੀ ਸਿੱਖਾਂ ਪਾਸੋਂ ਸਤਗੁਰਾਂ ਜੀ ਦੀ ਮਹਿਮਾ ਸੁਣ ਕੇ ਬਹੁਤ ਪ੍ਰਸੰਨ ਹੋਇਆ ਕੁਝ ਸਿੱਖਾਂ ਨੇ ਇਸ ਨੂੰ ਸਤਿਗੁਰਾਂ ਦੀ ਮਹਿਮਾ ਬਾਰੇ ਦੱਸਿਆ ਸਤਿਗੁਰਾਂ ਦੀ ਵਡਿਆਈਆਂ ਨੂੰ ਦੱਸੇ ਜਿਸ ਕਰਕੇ ਭਾਈ ਬਹਿਲੂ ਗੁਰੂ ਜੀ ਦੇ ਦਰਸ਼ਨ ਕਰਨ ਲਈ ਤਿਆਰ ਹੋਇਆ ਅਤੇ ਮਨ ਵਿੱਚ ਇਹੇ ਧਾਰਨਾ ਨੂੰ ਧਾਰ ਲਿਆ ਕਿ ਜੇਕਰ ਪੀਰ ਆਪਣੀ ਸ਼ਕਤੀ ਨਾਲ ਮੈਨੂੰ ਕਾਸ ਜਾਣ ਤੋਂ ਮੇਰਾ ਮਨ ਨੂੰ ਤੋੜ ਦੇਵੇ ਅਗਰ ਪੀਰ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਮੈਨੂੰ ਉਹ ਗੁਰੂ ਸਾਹਿਬ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਗਰ ਪੀਰ ਵਿੱਚ ਤਾਕਤ ਹੈ ਸ਼ਕਤੀ ਹੈ ਤਾਂ ਉਹ ਮੈਨੂੰ ਗੁਰੂ ਅਰਜਨ ਦੇ ਮਹਾਰਾਜ ਜੀ ਪਾਸ ਜਾਣ ਤੋਂ ਰੋਕ ਉਹ ਰੋਕ ਦੇਣ ਦੇ ਕੀ ਤੂੰ ਗਲਤ ਪਾਸੇ ਜਾ ਰਹੀ ਹੈਂ ਅਗਰ ਪੀਰ ਇਨੀ ਪਾਵਰ ਇਨੀ ਸ਼ਕਤੀ ਰੱਖਦਾ ਹੈ ਤਾਂ ਮੈਨੂੰ ਸਤਗੁਰਾਂ ਤੋਂ ਵੇਮੁਖ ਹੋ ਕਰਕੇ ਦਿਖਾਓ ਤਾਂ ਮੈਂ ਸਮਝ ਲਵਾਂਗਾ ਕਿ ਪੀਰ ਸ਼ਕਤੀਮਾਨ ਹੈ ਅਸਲੀ ਪਾਵਰ ਵਾਲਾ ਹੈ ਸ਼ਕਤੀਵਾਨ ਪਰ ਜੇ ਬਿਨਾ ਕਿਸੇ ਰੁਕਾਵਟ ਜਾਂ ਮਨ ਦੇ ਮੋੜਨ ਤੋਂ ਮੈਂ ਸਤਲੁਜ ਨਦੀ ਤੋਂ ਪਾਰ ਲੰਘ ਗਿਆ ਤਾਂ ਇਹ ਸਖੀ ਸਰਵਰ ਵਾਲਾ ਸਾਰਾ ਪੇਸ਼ ਮੈਂ ਦਰਿਆ ਵਿੱਚ ਹੀ ਭੇਟਾ ਕਰ ਦਿਆ ਲਾ ਫਤਹਿ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਪਹੁੰਚ ਜਾਵਾਂ ਇਹਨਾਂ ਨੂੰ ਇਹਨਾਂ ਧਾਰਨਾ ਨੂੰ ਆਪਣੇ ਮਨ ਦੇ ਵਿੱਚ ਧਾਰ ਕਰਕੇ ਭਾਈ ਬਹਿਲੋ ਸਤਗੁਰਾਂ ਨੂੰ ਪਾਸ ਦਰਸ਼ਨ ਕਰਨ ਲਈ ਤੁਰ ਪਿਆ ਅਤੇ ਜਦ ਸਤਲੁਜ ਨਦੀ ਤੇ ਪਹੁੰਚ ਕੇ ਬੇੜੀ ਵਿੱਚ ਬੈਠ ਕੇ ਪਾਰ ਹੋਣ ਲੱਗਾ ਤਾਂ ਨਦੀ ਦੇ ਆਧ ਵਿੱਚ ਜਾ ਕੇ ਉਸ ਨੇ ਵਿਚਾਰਿਆ ਕਿ ਸਤਗੁਰਾਂ ਜੀ ਪਾਸ ਜਾਣ ਤੋਂ ਉਸ ਨੂੰ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਅਤੇ ਨਾ ਹੀ ਮਨ ਨੂੰ ਕੋਈ ਪ੍ਰੇਰਣਾ ਕੀਤੀ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ ਉਸ ਨੇ ਸੋਚਿਆ ਕਿ ਸ਼ਾਇਦ ਪੀਰ ਵਿੱਚ ਸ਼ਕਤੀ ਨਹੀਂ ਹੈ ਜਾਂ ਉਸ ਦੇ ਮਨ ਵਿੱਚ ਬਹੁਤ ਵਿਚਾਰ ਖਿਆਲ ਉਸਨੇ ਪੀਰ ਦਾ ਪਹਿਰਾਵਾ ਖੁੰਡੀ ਤੇ ਖਲੜੀ ਵੇ ਨਦੀ ਵਿੱਚ ਵਗਾ ਕੇ ਮਾਰੇ ਅਤੇ ਇਹ ਇੱਕ ਮਨ ਹੋ ਕੇ ਸਤਿਗੁਰਾਂ ਦੀ ਪਾਸ ਅੰਮ੍ਰਿਤਸਰ ਆ ਗਏ ਉਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਰੋਵਰ ਦੀਆਂ ਪੌੜੀਆਂ ਦੀ ਸੇਵਾ ਕਰ ਰਹੇ ਸੰਤ ਭਾਈ ਬਹਿਲੂ ਜੀ ਆਏ ਸਤਗੁਰਾਂ ਨੇ ਉਹਨਾਂ ਨੂੰ ਭਾਈ ਬਹਿਲੂ ਜੀ ਨੂੰ ਆਉਂਦਿਆਂ ਵੇਖ ਲਿਆ ਭਾਈ ਬਹਿਲੂ ਜੀ ਆਏ ਜਿਨ੍ਹਾਂ ਦਾ ਮਨ ਵਿੱਚ ਹੰਝੂ ਆ ਗਏ ਭਾਈ ਬਹਿਲੂ ਜੀਾਂ ਨੇ ਸਤਗੁਰਾਂ ਨੂੰ ਦੇਖਿਆ ਉਹਨਾਂ ਦੇ ਮਨ ਵਿੱਚ ਅਚਾਨਕ ਹੀ ਇੱਕਦਮ ਹੀ ਹੰਝੂ ਆ ਗਏ ਸਤਗੁਰਾਂ ਨੂੰ ਦੇਖ ਕੇ ਉਹ ਮਨ ਹੀ ਮਨ ਵਿੱਚ ਖੁਸ਼ੀ ਦੇ ਅਸੂਰ ਰੋਣ ਲੱਗ ਪਿਆ ਅਤੇ ਸੋਚਦੇ ਆ ਸੋਚਦੇ ਆ ਦਰਸ਼ਨ ਦੀਦਾਰ ਕਰਦੇ ਆ ਕਰਦੇ ਆ ਭਾਈ ਬਹਿਲੂ ਜੀ ਸਤਿਗੁਰਾਂ ਦੇ ਚਰਨਾ ਵਿੱਚ ਆ ਡਿੱਗਿਆ ਅਦੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੈਨੂੰ ਆਪਣੀ ਸੇਵਾ ਵਿੱਚ ਲਾ ਲਵੋ ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ ਕਿਰਪਾ ਕਰੋ ਸਤਿਗੁਰੂ ਮੇਰੇ ਤੇ ਬਖਸ਼ਿਸ਼ ਕਰ ਦਿਓ ਉਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਬਹਿਲੂ ਦਾ ਮੋਢਾ ਫੜਿਆ ਭਾਈ ਬਹਿਲੂ ਜੀ ਜਿਹੜੇ ਕੀ ਰੋਂਦੇ ਰੋਂਦੇ ਸਤਿਗੁਰਾਂ ਦੇ ਚਰਨਾਂ ਵਿੱਚ ਬੈਠੇ ਸੀ ਉਹ ਲੰਬੇ ਹੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਡਿੱਗ ਪਏ ਉਹਨਾਂ ਨੇ ਇੰਨੇ ਵਿਰਾਗ ਵਿੱਚ ਸਤਗੁਰਾਂ ਦੇ ਦਰਸ਼ਨ ਕੀਤੇ ਅਤੇ ਮਨ ਹੀ ਮਨ ਵਿੱਚ ਬੜੀ ਖੁਸ਼ੀ ਵੀ ਕੀਤੀ ਕਿ ਅੱਜ ਮੇਰੇ ਸਤਗੁਰਾਂ ਨੇ ਮੈਨੂੰ ਦਰਸ਼ਨ ਦੇਦਾਰ ਦਿੱਤੇ ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਦੀ ਸ਼ਰਧਾ ਨੂੰ ਵੇਖ ਕਰਕੇ ਉਹਨਾਂ ਦੇ ਮਨ ਨੂੰ ਵੇਖ ਕਰਕੇ ਉਹਨਾਂ ਨੇ ਭਾਈ ਬਹਿਲੂ ਨੂੰ ਆਪਣੇ ਹੱਥਾਂ ਦੇ ਨਾਲ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ ਅਤੇ ਉਸ ਨੂੰ ਉਠਾਲਿਆ ਅਤੇ ਸਤਿਗੁਰਾਂ ਜੀ ਨੇ ਭਾਈ ਬਹਿਲੂ ਜੀ ਨੂੰ ਕਿਹਾ ਕਿ ਸਿੱਖਾ ਸਰਦਾ ਨਾਲ ਹੀ ਸਾਰੇ ਕਾਰਜ ਸੰਪੂਰਨ ਹੁੰਦੇ ਨੇ ਸਰਦਾ ਹੀ ਇੱਕ ਭਗਤੀ ਦਾ ਅਸਲੀ ਮੂਲ ਹੈ ਇਸ ਕਰਕੇ ਸਭ ਤੋਂ ਪਹਿਲਾਂ ਸਰਦਾ ਧਾਰਨ ਕਰਨੀ ਚਾਹੀਦੀ ਹੈ ਅਗਰ ਇਨਸਾਨ ਦੇ ਵਿੱਚ ਸਰਦਾ ਭਾਵਨਾਵਾਂ ਨਾ ਹੋਣ ਤਾਂ ਉਸ ਦੀ ਭਗਤੀ ਉਸ ਦੀਆਂ ਸੇਵਾਵਾਂ ਵਿਅਰਥ ਹੋ ਜਾਂਦੀਆਂ ਹਨ। ਅਗਰ ਉਸ ਦੇ ਮਨ ਵਿੱਚ ਕੋਈ ਭਾਵਨਾ ਹੀ ਨਹੀਂ ਹੈ ਕਿ ਮੈਂ ਕੀ ਸੇਵਾ ਕਰ ਰਿਹਾ ਹਾਂ। ਅਗਰ ਉਸ ਦੇ ਮਨ ਵਿੱਚ ਲਾਲਚ ਹੈ ਕਿ ਮੈਂ ਸੇਵਾ ਤਾਂ ਕਰ ਰਿਹਾ ਹਾਂ, ਮੈਨੂੰ ਸੇਵਾ ਦਾ ਮੁੱਲ ਪਵੇਗਾ। ਜੇ ਇਹ ਧਾਰਨਾ ਆਪਾਂ ਧਾਰਾਂਗੇ ਤਾਂ ਆਪਣੀ ਕੋਈ ਸੇਵਾ ਕੀਤੀ ਹੋਈ ਸਫਲ ਨਹੀਂ ਹੋਵੇਗੀ। ਜੀ ਆਪਾਂ ਆਪਣੇ ਮਨ ਦੇ ਵਿੱਚ ਸਾਧਾ ਭਾਵਨਾ ਇਹ ਠਾਣ ਲਈਏ ਕਿ ਅਸੀਂ ਸਿਰਫ ਸਤਿਗੁਰਾਂ ਦੀ ਸੇਵਾ ਕਰਨੀ ਤਾਂ ਸਾਨੂੰ ਉਸ ਦਾ ਮੁੱਲ ਪਵੇ ਇਸ ਕਰਕੇ ਆਪਣੇ ਮਨ ਨੂੰ ਠੀਕ ਰੱਖਣਾ ਸਾਫ਼ ਰੱਖਣਾ ਹੀ ਇਸੇ ਥੇ ਹੀ ਸਾਡੇ ਜੋ ਸਾਡੇ ਮਨ ਸਾਫ਼ ਹੋਣਗੇ ਭਾਵਨਾ ਨਾਲ ਅਸੀਂ ਸੇਵਾਵਾਂ ਕਰਾਂਗੇ ਤਾਂ ਸਾਨੂੰ ਉਸ ਦਾ ਫਲ ਪ੍ਰਾਪਤ ਹੋਵੇਗਾ ਇਹੇ ਬਾਤਾਂ ਸੁਣ ਕੇ ਭਾਈ ਬਹਿਲੂ ਦੇ ਮਨ ਵਿੱਚ ਸਤਿਗੁਰ ਦੇ ਦਰ ਘਰ ਦੀ ਸ਼ਰਧਾ ਆ ਗਈ ਅਤੇ ਉਹਨਾਂ ਨੇ ਗੁਰੂ ਜੀ ਦੇ ਇੱਟੇ ਦੀ ਆ ਗਈ ਭਾਗ ਕੀ ਇੱਟਾਂ ਉਹਨਾਂ ਦੀ ਆਗਿਆ ਦੀ ਸੇਵਾ ਉੱਤੇ ਲੱਗ ਗਈ ਸਰੋਵਰ ਦੀ ਅਪੌੜੀਆਂ ਦੀ ਸੇਵਾ માં ਚੱਲ ਰਹੇ ਸੀ ਉਵੇਂ ਹੀ ਸਤਿਗੁਰਾਂ ਦੇ ਬਚਨ ਸੁਣ ਕੇ ਉਥੇ ਸੇਵਾ ਕਰਨ ਲੱਗ ਪਿਆ ਜਦ ਉਸ ਨੂੰ ਪਤਾ ਲੱਗਾ ਕਿ ਇੱਟਾਂ ਪਕਾਉਣ ਵਾਸਤੇ ਵਿਸ਼ਟਾ ਆਦ ਗਲੀਛੜੀ ਰੂੜੀ ਬਹੁਤ ਗੁਣਕਾਰੀ ਹੈ ਤਾਂ ਉਸ ਨੇ ਸਾਰੇ ਸ਼ਹਿਰ ਤੋਂ ਵਿਸ਼ਟਾ ਆਦ ਇਕੱਠਾ ਕਰਕੇ ਆਵਿਆਂ ਪਾਸ ਢੇਰ ਲਾ ਦਿੱਤੇ ਜਦ ਇਸ ਨਾਲ ਇੱਟਾਂ ਬਹੁਤ ਚੰਗੀਆਂ ਪੱਕੀਆਂ ਆ ਗੁਰੂ ਜੀ ਭਾਈ ਬਹਿਲੂ ਦੀ ਇਸ ਨਿਸ਼ਕਾਮ ਸੇਵਾ ਦੇਖ ਕਰਕੇ ਬਹੁਤ ਪ੍ਰਸੰਨ ਹੋ ਗਏ ਅਤੇ ਉਹਨਾਂ ਨੇ ਬਚਨ ਕੀਤਾ ਕਿ ਭਾਈ ਬਹਿਲੋ ਸਭ ਤੋਂ ਪਹਿਲੋ ਇਹੇ ਆਸ਼ੀਰਵਾਦ ਦਿੱਤਾ ਸਤਗੁਰਾਂ ਜੀਆ ਨੇ ਭਾਈ ਬਹਿਲੂ ਜੀ ਆ ਗੁਰੂ ਜੀ ਦੇ ਇਨਾ ਪ੍ਰਸੰਨਾਪੂਰਵਕ ਬਚਨਾਂ ਨਾਲ ਭਾਈ ਬਹਿਲੋ ਦਾ ਮਨ ਸੁਧ ਸਮਾਨ ਨਿਰਮਲ ਤੇ ਪਵਿੱਤਰ ਹੋ ਗਿਆ। ਨਾਮ ਦੀ ਰੰਗਣ ਨਾਲ ਇਸ ਨੂੰ ਰਦਿਆ ਸਿੱਧੀਆਂ ਫੁਰ ਪਈਆਂ ਅਤੇ ਬਹਿਨ ਗਿਆਨ ਦੀ ਪ੍ਰਾਪਤੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ